ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਨਾ ਅੱਜ ਤੁਲਸੀ ਦਾ ਕਾੜਾ ਬਣਾਉਣ ਜਾ ਰਹੀ ਹਾਂ। ਜਿਹਨੂੰ ਖੰਘ ਜ਼ੁਕਾਮ ਹੋਵੇ, ਤੁਲਸੀ ਦਾ ਕਾੜਾ ਬਣਾ ਕੇ ਪੀ ਲੇ, ਖੰਘ ਜ਼ੁਕਾਮ ਨਹੀਂ ਰਹਿੰਦਾ ਹੈਗਾ। ਦਵਾਈਆਂ 'ਚ ਤਾਂ ਕੋਈ ਫਾਇਦਾ ਨਹੀਂ ਹੈਗਾ, ਦਵਾਈਆਂ ਨਾਲ ਤਾਂ ਕੋਈ ਆਰਾਮ ਨਹੀਂ ਆਉਂਦਾ ਹੈਗਾ। ਆਹ ਦਸ ਬਾਰਾਂ ਪੱਤੇ ਤੁਲਸੀ ਦੇ ਪਾਤੇ, ਫਿਰ ਆਪਾਂ ਥੋੜੀ ਜਿਹੀ ਜਮੈਣ ਪਾਵਾਂਗੇ। ਗਲਾਸ ਆਪਾਂ ਪਾਣੀ ਦਾ ਪਾ ਲਿਆ, ਵਿੱਚ ਦਸ ਬਾਰਾਂ ਪੱਤੇ ਤੁਲਸੀ ਦੇ ਸਿੱਟ ਲਏ, ਥੋੜੀ ਜਿਹੀ ਜਮੈਣ ਪਾਤੀ, ਆ ਥੋੜੀ ਜਿਹੀ ਜਮੈਣ ਪਾਤੀ, ਥੋੜੀ ਜਿਹੀ ਆਪਾਂ ਸੌਂਫ ਪਾਤੀ। ਇੱਕ ਗਲਾਸ ਪਾਣੀ ਦੇ ਵਿੱਚ ਥੋੜੀ ਜਿਹੀ ਸੌਂਫ, ਥੋੜੀ ਜਿਹੀ ਜਮੈਣ ਪਾ ਕੇ, ਦਸ ਬਾਰਾਂ ਪੱਤੇ ਤੁਲਸੀ ਦੇ ਪਾ ਕੇ, ਇੱਕ ਲੌਂਗ ਤੇ ਇੱਕ ਇਲਾਇਚੀ ਸਿੱਟ ਲਏ। ਜੇ ਤਾਂ ਊਂ ਹੀ ਬਣਾ ਕੇ ਪੀਣਾ ਹੋਵੇ ਤਾਂ ਕੱਲਾ ਵੀ ਪੀਤਾ ਜਾਂਦਾ ਹੈ, ਤੇ ਜੇ ਚਾਹ ਦੇ ਤੌਰ ਤੇ ਬਣਾ ਕੇ ਪੀਣਾ ਹੋਵੇ ਤਾਂ ਮਾੜੀ ਜਿਹੀ ਚਾਹ ਪੱਤੀ ਪਾ ਲੇ ਤੇ ਵਿੱਚ ਮਾੜਾ ਜਿਹਾ ਉਹੀ ਖੰਡ ਪਾ ਕੇ ਤੇ ਮਾੜਾ ਜਿਹਾ ਵਿੱਚ ਦੁੱਧ ਪਾ ਲੇ। ਆਹ ਦੇਖੋ ਜੀ, ਹੁਣ ਦਸ ਮਿੰਟਾਂ ਦੇ ਵਿੱਚ ਕਾੜਾ ਤਿਆਰ ਹੋ ਜਾਊਗਾ। ਪੀ ਕੇ ਮਾੜਾ ਜਿਹਾ ਮੁੜਕਾ ਲੈ ਲੇ, ਖੰਘ ਜ਼ੁਕਾਮ ਰਹਿੰਦਾ ਹੀ ਨਹੀਂ ਹੈਗਾ। ਦਵਾਈਆਂ ਨਾਲ ਨਹੀਂ ਆਰਾਮ ਆਉਂਦਾ ਹੈਗਾ, ਜੇ ਆਪਾਂ ਕਹਿ ਦਈਏ ਵੀ ਦਵਾਈਆਂ ਨਾਲ ਆਰਾਮ ਆ ਜਾਊਗਾ। ਆਹ ਪੰਜ ਸੱਤ ਮਿੰਟਾਂ 'ਚ ਕਾੜਾ ਤਿਆਰ ਹੋ ਜਾਊਗਾ, ਤੁਹਾਨੂੰ ਦਿਖਾਵਾਂਗੇ ਫਿਰ। ਦਵਾਈਆਂ ਤਾਂ ਕਿੰਨੀਆਂ ਹੀ ਲਈ ਚੱਲ, ਦਵਾਈਆਂ ਨਾਲ ਨਹੀਂ ਆਰਾਮ ਆਉਂਦਾ ਹੈਗਾ। ਇਹ ਦੇਸੀ ਨੁਕਤਾ ਹੈਗਾ ਤੇ ਪੀ ਲੈ, ਪੀ ਕੇ ਮੁੜਕਾ ਲੈ ਲੈ ਮਾੜਾ ਜਿਹਾ, ਖੰਘ ਜ਼ੁਕਾਮ ਤਾਂ ਰਹਿੰਦਾ ਨਹੀਂ, ਦੋ ਵਾਰੀ ਪੀ ਲੈ। ਜੇ ਰਾਤ ਨੂੰ ਬਣਾ ਕੇ ਪੀ ਕੇ ਪੈ ਜੇ ਤਾਂ ਫਿਰ ਜਮੀ ਬਾਹਲੀ ਵਧੀਆ ਗੱਲ ਹੈ। ਰਾਤ ਨੂੰ ਬੰਦਾ ਰੈਸਟ ਕਰਦਾ, ਐਂ ਦਿਨੇ ਰੈਸਟ ਨਹੀਂ ਹੁੰਦੀ ਹੈਗੀ। ਮੈਨੂੰ ਜੀ ਖੰਘ ਜ਼ੁਕਾਮ ਜ਼ਿਆਦੇ ਹੋ ਗਿਆ ਸੀਗਾ, ਇੱਕ ਦਿਨ ਮੈਂ ਪਹਿਲਾਂ ਪੀਤਾ ਸੀਗਾ, ਉੱਤੋਂ ਦੀ ਮੈਂ ਲੱਸੀ ਪੀ ਲਈ। ਲੱਸੀ ਪੀ ਕੇ ਉਹ ਜ਼ਿਆਦੇ ਮੇਰਾ ਸਾਹ ਜਿਹਾ ਰੁਕਣ ਲੱਗ ਗਿਆ, ਜ਼ਿਆਦੇ ਹੋ ਗਿਆ ਮੈਨੂੰ ਖੰਘ ਜ਼ੁਕਾਮ। ਹੁਣ ਮੈਂ ਲਗਾਤਾਰ ਦੋ ਡੰਗ ਪੀਊਂਗੀ, ਖੰਘ ਜ਼ੁਕਾਮ ਤਾਂ ਰਹਿੰਦਾ ਨਹੀਂ ਹੈਗਾ ਤੇ ਦਵਾਈ ਲੈਣ ਦੀ ਲੋੜ ਨਹੀਂ ਪੈਂਦੀ ਹੈਗੀ। ਇਹ ਦੇਸੀ ਨੁਕਤਾ ਹੈਗਾ ਆਪਣਾ। ਆਹ ਦੇਖੋ, ਤੁਲਸੀ ਦਾ ਕਾੜਾ ਹੋ ਗਿਆ। ਇਹ ਆਪਾਂ ਊਂ ਵੀ ਕੱਲਾ ਵੀ ਬਣਾ ਕੇ ਪੀ ਸਕਦੇ ਆ, ਤੇ ਜੇ ਚਾਹ ਤੌਰ ਤੇ ਬਣਾਉਣਾ ਹੋਵੇ, ਚਾਹ ਤੌਰ ਤੇ ਥੋੜਾ ਜਿਹਾ ਆਪਾਂ ਦੁੱਧ ਪਾ ਲਾਂਗੇ। ਆਹ ਦੇਖੋ ਜੀ, ਤਿਆਰ ਹੋ ਗਿਆ ਇਹ ਬਹੁਤ ਵਧੀਆ। ਪੀ ਕੇ ਇਹਨੂੰ ਪੰਜ ਦਸ ਮਿੰਟ ਰੈਸਟ ਕਰ ਲੇ, ਮੁੜਕਾ ਲੈ ਲੇ, ਖੰਘ ਜ਼ੁਕਾਮ ਤਾਂ ਰਹਿੰਦਾ ਨਹੀਂ ਜੀ। ਦਵਾਈਆਂ ਨਾਲ ਨਹੀਂ ਖਾ ਜ਼ੁਕਾਮ ਤਾਂ ਦਵਾਈਆਂ ਨਾਲ ਜਮੀ ਨਹੀਂ ਹਟਦਾ ਹੈਗਾ, ਦਵਾਈਆਂ ਨਾਲ ਨਹੀਂ ਹਟਦਾ ਹੈਗਾ। ਦੇਖੋ, ਇਹ ਦੇਸੀ ਨੁਕਤਾ ਹੈਗਾ। ਅੱਗੇ ਬੁੜੀਆਂ ਦੇਸੀ ਨੁਕਤੇ ਵਰਤਦੀਆਂ, ਦਵਾਈਆਂ 'ਚ ਤਾਂ ਹੁਣ ਪੈ ਗਏ। ਹੁਣ ਮਾੜਾ ਜਿਹਾ ਕੋਈ ਦੁਖਦਾ, ਦਵਾਈ ਲਿਆਓ, ਦਵਾਈਆਂ ਨਾਲ ਕੋਈ ਆਰਾਮ ਨਹੀਂ ਆਉਂਦਾ। ਆਹ ਦੇਖੋ ਜੀ, ਆਹ ਦੇਖੋ ਜੀ, ਕਾੜਾ ਬਣ ਕੇ ਤਿਆਰ ਹੋ ਗਿਆ। ਇਹ ਆਪਾਂ ਚਾਹ ਦੇ ਤੌਰ ਤੇ ਬਣਾ ਲਿਆ, ਜੇ ਊਂ ਬਣਾਉਣਾ ਹੋਵੇ ਊਂ ਵੀ ਬਣ ਜਾਂਦਾ ਇਹ, ਜੇ ਕੱਲਾ ਪੀਣਾ ਹੋਵੇ। ਆਹ ਦੇਖੋ, ਕਾੜਾ ਬਣ ਕੇ ਤਿਆਰ ਹੋ ਗਿਆ। ਹੁਣ ਹੁਣ ਆਪਾਂ ਇਹ ਚਾਹ ਬਣਾ ਲਈ, ਚਾਹ ਬਣਾ ਕੇ ਪੀ ਕੇ ਤੇ ਪੰਜ ਦਸ ਮਿੰਟ ਰੈਸਟ ਕਰ ਲਾਂਗੇ। ਮੈਂ ਤਾਂ ਇਹੀ ਕਹਿੰਦੀ ਆ ਵੀ ਦਵਾਈਆਂ 'ਚ ਕੋਈ ਫਾਇਦਾ ਨਹੀਂ ਹੈਗਾ ਤੇ ਆਪਦਾ ਦੇਸੀ ਨੁਕਤੇ ਵਰਤੋ ਤੇ ਛੇਤੀ ਆਰਾਮ।